ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ। ਇਸ ਵਕਤ ਅਸੀਂ ਮਹਿਲਾ ਚੌਂਕ ਮੌਜੂਦ ਆ, ਚਾਲੀ ਕਿਲੋਮੀਟਰ ਦੂਰ ਖਨੌਰੀ ਬਾਰਡਰ ਤੋਂ, ਚਾਲੀ ਪੰਤਾਲੀ ਕਿਲੋਮੀਟਰ ਦੂਰ ਆ ਤਾਂ ਖਨੌਰੀ। ਖਨੌਰੀ ਦੀ ਵੀ ਤੁਹਾਨੂੰ ਗੱਲਬਾਤ ਦੱਸਾਂਗੇ ਤੇ ਪਹਿਲਾਂ ਮਹਿਲਾ ਚੌਂਕ ਦੀ ਤੁਹਾਨੂੰ ਤਸਵੀਰ ਦਿਖਾ ਦਈਏ ਵੀ ਮਾਲਵੇ ਦਾ ਜਿਹੜਾ ਖਾਸ ਕਰਕੇ ਸਿੱਧੂਪੁਰ ਜਥੇਬੰਦੀ ਦੀਆਂ ਸਾਰੀਆਂ ਇਕਾਈਆਂ ਜਾਂ ਬਲਾਕ ਨੇ ਮਾਲਵੇ ਦੇ, ਬਠਿੰਡੇ ਦੇ, ਮੁਕਤਸਰ ਦੇ, ਫਾਜ਼ਿਲਕਾ ਦੇ ਤੇ ਮਾਨਸਾ ਦੇ, ਉਹ ਇੱਥੇ ਪਹੁੰਚ ਚੁੱਕੇ ਨੇ। ਇਹ ਵਾਲੀ ਤਸਵੀਰ ਆ, ਇੱਥੇ ਤੁਹਾਨੂੰ ਸਿੱਧੂਪੁਰ ਜਥੇਬੰਦੀ ਹੀ ਦਿਖੂਗੀ ਸਾਰੀ ਮੰਡੀ ਦੇ ਵਿੱਚ। ਸੱਤ ਅੱਠ ਜਾਂ ਦਸ ਕੁ ਟਰਾਲੀਆਂ ਹੈਗੀਆਂ ਹੈਗੀਆਂ ਪੰਜਾਬ ਸੰਘਰਸ਼ ਮਜ਼ਦੂਰ ਕਮੇਟੀ ਦੀਆਂ, ਜਿਹੜੀਆਂ ਹੁਣ ਕੁਝ ਟਰਾਲੀਆਂ ਆਈਆਂ ਗਈਆਂ। ਤੁਹਾਨੂੰ ਹੁਣ ਤਸਵੀਰ ਦਿਖਾ ਦਈਏ ਵੀ ਹੁਣ ਕੁਝ ਕੁ ਟਰਾਲੀਆਂ ਜਿਹੜੀਆਂ ਥੱਲੇ ਆਉਣੀਆਂ ਸ਼ੁਰੂ ਹੋਈਆਂ ਗਈਆਂ, ਸੰਘਰਸ਼ ਮਜ਼ਦੂਰ ਕਮੇਟੀ ਦੀਆਂ ਟਰਾਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਗੀਆਂ। ਸੋ ਇੱਥੋਂ ਜਿਹੜਾ ਇੱਕ ਇਹ ਜਿਹੜੀਆਂ ਟਰਾਲੀਆਂ ਗਈਆਂ, ਇਹ ਮਾਝੇ ਤੋਂ ਆਈਆਂ ਗਈਆਂ। ਸੋ ਇੱਥੋਂ ਇੱਕ ਜਿਹੜਾ ਵੱਡਾ ਕਾਡਰ ਆ, ਵੱਡਾ ਕਾਡਰ ਜਿਹੜਾ ਇੱਥੋਂ ਚੱਲੂਗਾ ਖਨੌਰੀ ਨੂੰ। ਖਨੌਰੀ ਦੀ ਜੇ ਮੈਂ ਤੁਹਾਨੂੰ ਤਸਵੀਰ ਦੱਸਾਂ ਵੀ ਖਨੌਰੀ ਬਾਰਡਰ ਦੇ ਉੱਤੇ ਹੋ ਕੀ ਰਿਹਾ ਹੈਗਾ। ਇੱਥੋਂ ਜਿਹੜੀ ਇਹ ਸਿੱਧੀ ਸੜਕ ਆ, ਇਹ ਪਾਤੜਾਂ ਨੂੰ ਜਾਂਦੀ ਆ, ਸੱਜੇ ਹੱਥ ਖਨੌਰੀ ਨੂੰ ਮੁੜੂਗੀ ਤੇ ਖਨੌਰੀ ਬਾਰਡਰ ਦੇ ਉੱਤੇ ਛੇ ਲੇਅਰਾਂ ਦੀ ਇੱਕ ਬੈਰੀਕੇਟਿੰਗ ਕੀਤੀ ਵੀ ਆ, ਜਿਹਦੇ 'ਚ ਕਿੱਲ ਲਾਏ ਹੋਏ ਨੇ, ਜਿਹਦੇ ਵਿੱਚ ਕੰਡਿਆਲੀ ਤਾਰ ਲਾਈ ਹੋਈ ਆ, ਦੋ ਬੈਰੀਗੇਟਾਂ ਦੇ ਵਿਚਾਲੇ ਪੱਕਾ ਮਾਲ ਭਰਿਆ ਹੋਇਆ ਹੈਗਾ, ਸੀਮੈਂਟ ਬਜਰੀ ਉਹ ਸਾਰਾ ਕੁਝ ਭਰ ਕੇ ਤੇ ਇੱਕ ਤਿਆਰੀ ਕੀਤੀ ਹੋਈ ਆ ਉਧਰਲੇ ਪ੍ਰਸ਼ਾਸਨ ਵੱਲੋਂ। ਅਸੀਂ ਰਾਤ ਗਏ ਸੀਗੇ, ਉਹਨਾਂ ਨੇ ਮੀਡੀਆ ਨੂੰ ਅੱਗੇ ਜਾਣ ਦੀ, ਫੁਟੇਜ ਲੈਣ ਦੀ ਇਜਾਜ਼ਤ ਨਹੀਂ ਦਿੱਤੀ। ਮੂਹਰੇ ਇੱਕ ਹਰਾ ਪਰਦਾ ਲੱਗਿਆ ਹੋਇਆ ਸੀਗਾ, ਤਾਂ ਅਸੀਂ ਉੱਥੋਂ ਹੀ ਵਾਪਸ ਸਾਨੂੰ ਭੇਜ ਦਿੱਤਾ ਗਿਆ। ਤੇ ਹੁਣ ਅਸੀਂ ਜਦੋਂ ਸਵੇਰੇ ਉਧਰੋਂ ਅਸੀਂ ਵਾਪਸ ਆਏ ਆ ਤਾਂ ਪੰਜਾਬ ਪੁਲਿਸ ਦੀਆਂ ਬੱਸਾਂ, ਖਾਸ ਕਰਕੇ ਪੀਆਰਟੀਸੀ ਦੀਆਂ ਬੱਸਾਂ ਦੇ ਵਿੱਚ ਪੰਜਾਬ ਪੁਲਿਸ ਦਿਖਾਈ ਦਿੱਤੀ। ਹੁਣ ਉਹ ਟ੍ਰੈਫਿਕ ਨੂੰ ਮਤਲਬ ਇੱਕ ਗਾਈਡ ਕਰਨ ਦੇ ਤੌਰ ਦੇ ਉੱਤੇ ਉੱਥੇ ਲਾਈ ਗਈ ਆ ਜਾਂ ਹੋਰ ਕੋਈ ਕਾਰਨ ਆ, ਇਹ ਹੁਣ ਕੁਝ ਕੁ ਘੰਟਿਆਂ ਦੇ ਵਿੱਚ ਸਾਹਮਣੇ ਆ ਜਾਣਾ ਜਾਂ ਬਾਅਦ ਦੁਪਹਿਰ ਜਾਂ ਦੁਪਹਿਰ ਹੁੰਦੇ ਹੁੰਦੇ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆ ਜਾਣੀਆਂ ਗੀਆਂ। ਪਰ ਵੱਡੀ ਗੱਲ ਇਹ ਆ ਵੀ ਪੰਜਾਬ ਦੇ ਇਹ ਇਲਾਕੇ ਦੇ ਵਿੱਚ ਜਿੱਥੇ ਅਸੀਂ ਖੜੇ ਆ, ਇੱਥੇ ਜਿਹੜਾ ਬ੍ਰੌਡਬੈਂਡ ਇੰਟਰਨੈਟ ਆ, ਤਾਰ ਵਾਲਾ ਜਿਹੜਾ ਇੰਟਰਨੈਟ ਆ, ਉਹ ਨਹੀਂ ਚੱਲ ਰਿਹਾ। ਸਿਰਫ ਜਿਹੜਾ ਦੂਸਰਾ ਇੰਟਰਨੈਟ ਆ ਆਪਣਾ ਮੋਬਾਈਲਾਂ ਵਾਲਾ, ਉਹ ਚੱਲ ਰਿਹਾ ਹੈਗਾ, ਪਰ ਉਹ ਵੀ ਟੁੱਟ ਟੁੱਟ ਕੇ ਚੱਲ ਰਿਹਾ। ਤੇ ਜਿਵੇਂ ਹੀ ਤੁਸੀਂ ਪਾਤੜਾਂ ਸ਼ਹਿਰ ਦੇ ਵਿੱਚ ਜਾਓਗੇ, ਪਾਤੜਾਂ ਸ਼ਹਿਰ ਦੇ ਵਿੱਚ ਇਹ ਵਾਲਾ ਇੰਟਰਨੈਟ ਜਿਹੜਾ ਆਪਣਾ ਟਾਵਰਾਂ ਵਾਲਾ ਹੁੰਦਾ ਜਾਂ ਮੋਬਾਈਲਾਂ ਵਾਲਾ ਇੰਟਰਨੈਟ, ਉਹ ਵੀ ਨਹੀਂ ਚੱਲ ਰਿਹਾ। ਖਨੌਰੀ ਤੋਂ ਉਰਲੇ ਪਾਸੇ ਜਿਹੜੇ ਪਿੰਡ ਨੇ, ਜਿਵੇਂ ਦਤਾਲ ਪਿੰਡ ਆਉਂਦਾ ਹੈਗਾ ਜਾਂ ਸ਼ਤਰਾਣਾ ਆਉਂਦਾ, ਉਹ ਏਰੀਏ ਦੇ ਵਿੱਚ ਕਿਤੇ ਕਿਤੇ ਇੱਕਾ ਦੁੱਕਾ ਖੇਤਾਂ ਦੇ ਵਿੱਚ ਇੰਟਰਨੈਟ ਚੱਲ ਰਿਹਾ ਹੈਗਾ, ਪਰ ਬ੍ਰੌਡਬੈਂਡ ਆ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਬੰਦ ਕੀਤਾ ਹੋਇਆ ਹੈਗਾ। ਤੇ ਜਿੱਥੋਂ ਤੱਕ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦਾ ਪੰਜਾਬ ਵਾਲੇ ਪਾਸੇ ਕੋਈ ਨੋਟਿਸ ਵਗੈਰਾ ਜਾਂ ਅਫੀਸ਼ੀਅਲ ਤੌਰ ਦੇ ਉੱਤੇ ਉਹਦਾ ਕੁਛ ਕਿਸੇ ਸਰਕਾਰੀ ਅਧਿਕਾਰੀ ਨੇ, ਕਿਸੇ ਨੇ ਕੁਝ ਮਤਲਬ ਇੱਥੋਂ ਦੇ ਲੋਕਲ ਡੀਸੀ, ਐਸਡੀਐਮ, ਕਿਸੇ ਨੇ ਕੋਈ ਜਾਣਕਾਰੀ ਹਜੇ ਤੱਕ ਉਹੋ ਜੀ ਜਾਂ ਪੰਜਾਬ ਸਰਕਾਰ ਵਾਲੇ ਪਾਸੋਂ ਜਾਣਕਾਰੀ ਨਹੀਂ ਆਈ। ਤੇ ਦੂਜੇ ਪਾਸੇ ਦੀ ਜੇ ਮੈਂ ਗੱਲ ਕਰਾਂ, ਦੂਜੇ ਪਾਸੇ ਤੁਹਾਨੂੰ ਇਹ ਦੱਸ ਦਈਏ ਵੀ ਰਾਤ ਵਾਲੀ ਜਿਹੜੀ ਮੀਟਿੰਗ ਆ ਉਹ ਬੇਸਿੱਟਾ ਰਹੀ। ਬੇਸਿੱਟਾ ਰਹਿਣ ਤੋਂ ਬਾਅਦ ਕਮੇਟੀ ਤੇ ਗੱਲ ਅੜੀ ਰਹੀ। ਕਮੇਟੀ ਤਾਂ ਨਹੀਂ ਬਣੀ ਜਾਂ ਤਾਂ ਨਹੀਂ ਮੰਗ ਮੰਨੀ ਗਈ ਕਿਉਂਕਿ ਕਮੇਟੀ ਪਹਿਲਾਂ ਵੀ ਬਣੀ ਸੀ, ਕਮੇਟੀ ਵਾਲੀਆਂ ਗੱਲਾਂ ਪਾਰ ਨਹੀਂ ਚੜੀਆਂ। ਵੱਡਾ ਚਿਹਰਾ ਇਹ ਅੰਦੋਲਨ ਦਾ ਜਗਜੀਤ ਸਿੰਘ ਡੱਲੇਵਾਲ, ਸਰਬਨ ਸਿੰਘ ਪੰਧੇਰ, ਸਰਜੀਤ ਸਿੰਘ ਫੂਲ, ਜਸਵਿੰਦਰ ਸਿੰਘ ਲੌਂਗੋਵਾਲ, ਚਾਰ ਪ੍ਰਮੁੱਖ ਜਥੇਬੰਦੀਆਂ ਪੰਜਾਬ ਦੀਆਂ, ਹਰਿਆਣੇ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ। ਉਧਰਲੇ ਪਾਸਿਓਂ ਜਿਹੜੇ ਲੋਕ ਖਨੌਰੀ ਬਾਰਡਰ ਦੇ ਨੇੜਲੇ ਪਿੰਡਾਂ ਦੇ ਆ ਜਾਂ ਜਿਹੜੇ ਉਧਰੋਂ ਹਰਿਆਣੇ ਵਾਲੇ ਪਾਸਿਓਂ ਆ ਰਹੇ ਸੀਗੇ ਰਾਤ, ਉਹਨਾਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਵੀ ਛੇ ਕਿਲੋਮੀਟਰ ਪਿੱਛੋਂ ਹੀ ਸਾਨੂੰ ਤੁਰ ਕੇ ਆਉਣਾ ਪੈ ਰਿਹਾ ਹੈਗਾ। ਜਿਹੜਾ ਕੋਈ ਇਧਰੋਂ ਰਾਹਗੀਰ ਜਾਂ ਬੱਸਾਂ ਤੋਂ ਉੱਤਰ ਕੇ ਇੱਧਰ ਬੱਸਾਂ ਫੜਦੀਆਂ ਸੀ ਪੰਜਾਬ ਵਾਲੇ ਪਾਸੇ ਰਿਸ਼ਤੇਦਾਰੀਆਂ ਆਈਆਂ, ਜਾਂ ਉਹਨਾਂ ਤੋਂ ਅਸੀਂ ਪੁੱਛਣ ਦੀ ਇਹ ਕੋਸ਼ਿਸ਼ ਕੀਤੀ ਵੀ ਕਿਵੇਂ ਆ, ਉਹ ਕਹਿੰਦੇ ਵੀ ਹਰਿਆਣੇ ਦੇ ਪਿੰਡਾਂ ਦੇ ਵਿੱਚ ਕਿਸਾਨ ਲਾਮਬੰਦ ਨੇ, ਕਿਸਾਨਾਂ ਦੀ ਤਿਆਰੀ ਹੈਗੀ ਆ। ਸੋ ਹੁਣ ਦੇਖਣ ਵਾਲਾ ਹੋਊਗਾ, ਅੱਜ ਦਾ ਦਿਨ ਬਹੁਤ ਅਹਿਮ ਆ, ਤੇਰਾਂ ਤਰੀਕ ਅੱਜ ਬਹੁਤ ਅਹਿਮ, ਤੇਰਾਂ ਫਰਵਰੀ ਦੋ ਹਜ਼ਾਰ ਚੌਵੀ, ਕਿਸਾਨੀ ਅੰਦੋਲਨ ਦਾ ਇਹ ਦੂਜਾ ਪਾਰਟ ਕਹਿ ਸਕਦੇ ਆ, ਕਿਸਾਨੀ ਅੰਦੋਲਨ ਦੋ ਕਹਿ ਸਕਦੇ ਆ। ਪਰ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਅਸੀਂ ਥੱਲੇ ਗੱਲ ਕਰੀ ਨੌਜਵਾਨਾਂ ਦੇ ਨਾਲ, ਤੁਸੀਂ YouTube ਦੇ ਉੱਤੇ ਟਾਕ ਵਿਦ ਰਤਨ ਦੇ ਉੱਤੇ ਦੇਖ ਸਕਦੇ ਹੋ, ਉੱਥੇ ਨੌਜਵਾਨ ਇਹ ਕਹਿ ਰਹੇ ਆ ਵੀ ਸਾਡੀ ਪੂਰੀ ਤਿਆਰੀ ਆ ਤੇ ਅਸੀਂ ਬਹੁਤ ਸੀਰੀਅਸ ਅੱਖ ਦੇ ਨਾਲ ਜਾਂ ਸੀਰੀਅਸ ਨਜ਼ਰੀਏ ਦੇ ਨਾਲ ਇਹ ਅੰਦੋਲਨ ਨੂੰ ਦੇਖਣਾਗਾ ਕਿ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਰਹੀਆਂ ਤੇ ਬਹੁਤ ਸਾਰੀਆਂ ਜਿਹੜੀਆਂ ਸਾਡੇ ਸਰੋਤ ਦੱਸ ਰਹੇ ਆ ਵੀ ਜਿਹੜੀਆਂ ਜਥੇਬੰਦੀਆਂ ਰਾਜਨੀਤਿਕ ਉਹ ਸੰਪਰਕ ਕਰ ਰਹੀਆਂ ਲਗਾਤਾਰ ਆਗੂਆਂ ਨੂੰ ਤੇ ਉਹ ਇਸ ਅੰਦੋਲਨ ਨੂੰ ਸਮਰਥਨ ਦੇਣ ਦੀ ਤਿਆਰੀ 'ਚ ਆ ਤੇ ਨਾਲ ਆਉਣ ਦੀ ਤਿਆਰੀ 'ਚ ਆ। ਜਿਵੇਂ ਕੱਲ ਮਨਜੀਤ ਸਿੰਘ ਰਾਏ ਜਿਹੜੇ ਬੀਕੇਯੂ ਦੁਆਬਾ ਦੇ ਪ੍ਰਧਾਨ ਨੇ, ਉਹਨਾਂ ਨੇ ਜਿਹੜਾ ਸਮਰਥਨ ਦਿੱਤਾ ਹੈਗਾ। ਸੋ ਇੱਥੋਂ ਅਸੀਂ ਕੋਸ਼ਿਸ਼ ਕਰਾਂਗੇ ਜੇ ਇੰਟਰਨੈਟ ਚੱਲਦਾ ਰਿਹਾ ਘੰਟੇ ਦੋ ਘੰਟਿਆਂ ਤੱਕ ਜਦੋਂ ਇਹ ਕਿਸਾਨ ਇੱਥੋਂ ਚੱਲਣਗੇ ਤੁਹਾਨੂੰ ਕੁਝ ਕੁ ਤਸਵੀਰਾਂ ਦਿਖਾ ਦਈਏ। ਤੁਸੀਂ ਸਾਡੇ ਟਾਕ ਵਿਦ ਰਤਨ ਦੇ ਉੱਤੇ YouTube, Facebook ਦੇ ਉੱਤੇ ਜਾਂ ਮੇਰਾ ਜਿਹੜਾ ਪੇਜ ਆ ਰਤਨਦੀਪ ਸਿੰਘ ਧਾਲੀਵਾਲ, ਇਹਦੇ ਉੱਤੇ ਬਣੇ ਰਹੋ, ਤੁਹਾਨੂੰ ਦੱਸਦੇ ਰਹਾਂਗੇ ਕਿਸਾਨੀ ਅੰਦੋਲਨ ਦੀ ਕੱਲੀ ਕੱਲੀ ਅਪਡੇਟ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੂਰ ਦੂਰ ਦੇਖ ਸਕਦੇ ਹੋ ਕਿਸਾਨਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆਗਾ, ਨਹਾ ਧੋ ਕੇ ਕਿਸਾਨ ਤਿਆਰ ਨੇ। ਹੁਣ ਇੱਥੇ ਇੱਕ ਕੱਚੇ ਸਟੇਜ ਤੋਂ ਅਨਾਉਂਸਮੈਂਟ ਹੋਣੀ ਆ ਵੀ ਆਪਾਂ ਚਾਲੇ ਪਾ ਦੇਣੇ ਆ, ਕਿਉਂਕਿ ਦਸ ਵਜੇ ਦਾ ਟਾਈਮ ਸੀ ਤੇ ਦਸ ਵੱਜਣ ਦੇ ਵਿੱਚ ਥੋੜਾ ਜਿਹਾ ਸਮਾਂ ਬਾਕੀ ਹੈ।